ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਹਾਲ ਹੀ ਦੇ ਵਿੱਚ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਦਾ ਵਿਰੋਧ ਲਗਾਤਾਰ ਤੂਲ ਫੜਦਾ ਜਾ ਰਿਹਾ। ਪੰਜਾਬ ਦੇ ਵਿੱਚ ਜਿੰਨੇ ਵੀ ਸਿਆਸੀ ਮਾਹਰ ਨੇ ਜਾਂ ਜਰਨਲਿਸਟ ਭਾਈਚਾਰਾ ਹੈ, ਪੱਤਰਕਾਰ ਭਾਈਚਾਰਾ ਹੈ, ਉਹਨਾਂ ਦੇ ਵਿੱਚ ਰੋਹ ਦੇਖਣ ਨੂੰ ਮਿਲ ਰਿਹਾ ਕਿ ਇਹ ਗ੍ਰਿਫਤਾਰੀ ਹੈ ਜਿਹੜੀ ਇਹ ਪ੍ਰੈਸ ਦੀ ਆਜ਼ਾਦੀ ਤੇ ਸਿੱਧਾ ਸਿੱਧਾ ਹਮਲਾ ਹੈ। ਇਹ ਮੂੰਹ ਬੰਦ ਕਰਾਉਣ ਦੀ ਸਾਜ਼ਿਸ਼ ਹੈ ਜਿਹੜੀ ਇਹ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਰਚੀ ਗਈ ਹੈ। ਅੱਜ Chandigarh ਦੇ 17 ਪਲਾਜ਼ਾ ਦੇ ਵਿੱਚ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਔਰ ਇਸ ਤੋਂ ਇਲਾਵਾ ਸਿਆਸੀ ਮਾਹਰ ਤੇ ਬੁੱਧੀਜੀਵੀ ਵਰਗ ਹੈ ਜਿਹੜਾ ਉਹ ਇਕੱਠਾ ਹੋਇਆ ਤੇ ਉਹਨਾਂ ਦਾ ਇਹ ਦਾਅਵਾ ਹੈ ਕਿ ਇਹ ਸਰਕਾਰ ਜਾਣਬੁੱਝ ਕੇ ਪ੍ਰੈਸ਼ਰ ਬਣਾਉਣਾ ਚਾਹ ਰਹੀ ਹੈ ਤਾਂ ਜੋ ਉਹਨਾਂ ਦੇ ਖਿਲਾਫ ਜਿਹੜੀ ਵੀ ਆਵਾਜ਼ ਉੱਠੇ ਉਹਨੂੰ ਦਬਾ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਮਾਲਵਿੰਦਰ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਬੀਤੇ ਦਿਨੀ ਉਹਨਾਂ ਨੂੰ ਪਟਿਆਲਾ ਉਹਨਾਂ ਦੇ ਭਰਾ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੇ ਆਪਣੇ ਇੱਕ ਇੰਟਰਵਿਊ ਦੇ ਦੌਰਾਨ ਹਿੰਦੂ ਦੇਵੀ ਦੇਵਤਿਆਂ ਲਈ ਕੁਝ ਮੰਦੀ ਭਾਸ਼ਾ ਬੋਲੀ ਸੀ, ਜਿਸ ਤੋਂ ਬਾਅਦ ਇਹ ਪਰਚਾ ਦਰਜ ਕੀਤਾ ਗਿਆ। ਹਾਲਾਂਕਿ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜਿਸ ਸ਼ਖਸ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ ਉਹ ਆਮ ਆਦਮੀ ਪਾਰਟੀ ਦਾ ਹੀ ਇੱਕ ਵਰਕਰ ਹੈ ਤੇ ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੁਝ ਹੋਇਆ। ਸਿੱਧਾ ਚਲਦੇ ਹਾਂ 17 ਪਲਾਜ਼ਾ ਸੈਕਟਰ ਦੇ ਵਿੱਚ, ਜਿੱਥੇ ਸਾਡੇ ਸਹਿਯੋਗੀ ਸਾਡੇ ਨਾਲ ਮੌਜੂਦ ਨੇ, ਜਸਪ੍ਰੀਤ ਅਸ਼ਕ ਮੇਰੇ ਨਾਲ ਮੌਜੂਦ ਨੇ, ਜਿੱਥੇ ਪ੍ਰੋਟੈਸਟ ਚੱਲ ਰਿਹਾ ਹੈ। ਪੰਜਾਬ ਭਰ ਤੋਂ ਆਏ ਹੋਏ ਪੱਤਰਕਾਰ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ ਜਿਹੜੇ ਉਹ ਇਕੱਠੇ ਹੋਏ ਨੇ। ਓਵਰ ਟੂ you Jaspreet, ਕਿੱਦਾਂ ਦੇ ਲੋਕ ਆਏ ਨੇ ਤੇ ਕਿਵੇਂ ਦੀਆਂ ਗੱਲਾਂ ਹੋ ਰਹੀਆਂ ਨੇ, ਕਿਉਂਕਿ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਪਰਚਾ ਦਰਜ ਕੀਤਾ ਗਿਆ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਲਗਾਤਾਰ ਇੱਕ ਆਲੋਚਕ ਵਜੋਂ ਪੰਜਾਬ ਸਰਕਾਰ ਦੀ ਆਲੋਚਨਾ ਕਰਦੇ ਰਹੇ ਨੇ, ਇਸ ਕਰਕੇ ਉਹਨਾਂ ਤੇ ਪ੍ਰੈਸ਼ਰ ਬਣਾਉਣ ਲਈ ਇਹ ਕੀਤਾ ਗਿਆ। 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵੀ ਭੇਜ ਦਿੱਤਾ ਉਹਨਾਂ ਨੂੰ।
ਸੋ ਬਿਲਕੁਲ ਜਿੱਥੇ ਇਸੇ 17 ਸੈਕਟਰ ਦੇ ਵਿੱਚ ਅਸੀਂ ਮੌਜੂਦ ਹਾਂ, ਇੱਥੇ ਵੀ ਐਸੀ ਗੱਲ ਕਿ ਕੋਈ ਸਰਕਾਰ ਦੇ ਖਿਲਾਫ ਤਿੱਖਾ ਵਿਰੋਧ ਹੈਗਾ ਆ, ਆਵਾਜ਼ ਬੁਲੰਦ ਕਰਨ ਦੇ ਲਈ ਐਡੀ ਵੱਡੀ ਸਜ਼ਾ ਦੇਣੀ, ਜਾਣਬੁੱਝ ਕੇ ਜਿਹੜੇ ਜਾਲੀ ਪਰਚੇ ਪਾਉਣੇ, ਉਸ ਨੂੰ ਲੈ ਕੇ ਤਮਾਮ ਪੰਜਾਬ ਦੇ ਬੁੱਧੀਜੀਵੀ ਨੇ, ਚਾਹੇ ਪੱਤਰਕਾਰ ਭਾਈਚਾਰੇ ਦੇ ਹੋਣ, ਚਾਹੇ ਉਹ ਲੇਖਕ ਹੋਣ, ਡਾਕਟਰ ਹੋਣ, ਹਰ ਕੋਈ ਜਿਹੜਾ ਇੱਥੇ ਜੁੜੇ। ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਆ, ਤਸਵੀਰਾਂ ਤੁਹਾਡਾ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ 17 ਪਲਾਜ਼ੇ ਤੋਂ, ਜਿੱਥੇ ਤਮਾਮ ਬੁੱਧੀਜੀਵੀ ਜਿਹੜੇ ਲੋਕ ਨੇ ਉਹ ਖੜੇ ਜਿਹੜੇ ਦਿਖਾਈ ਦੇ ਰਹੇ, ਹੱਥਾਂ 'ਚ ਤਖਤੀਆਂ ਫੜ ਕੇ ਤੇ ਵਿਰੋਧ ਜਤਾਇਆ ਜਾ ਰਿਹਾ ਆ। ਹਾਲਾਂਕਿ ਵਿਰੋਧ ਜਤਾਉਣ ਦੇ ਇੱਕੋ ਗੱਲ ਹੈਗੀ ਕਿਉਂਕਿ ਮਾਲਵਿੰਦਰ ਮਾਲੀ ਹੋਣਾ ਨੂੰ ਜਿਸ ਤਰੀਕੇ ਨਾਲ ਅਰੈਸਟ ਕੀਤਾ ਜਾਂਦਾ, ਜਿਵੇਂ ਮਾਲਵਿੰਦਰ ਮਾਲੀ ਹੋਣਾ ਨੂੰ ਜਿਹੜਾ ਘਰੋਂ ਚੁੱਕਿਆ ਜਾਂਦਾ, ਬਹੁਤ ਸਾਰੇ ਇਲਜ਼ਾਮ ਜਿਹੜੇ ਨੇ ਉਹ ਲਾਏ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਆ ਇਹ ਵਿਰੋਧ ਕੀਤਾ ਜਾਂਦਾ ਹੈ। ਹੁਣ ਵੱਖ-ਵੱਖ ਜਿਹੜੇ ਸਿਆਸੀ ਮਾਹਿਰ ਵੀ ਇੱਥੇ ਮੌਜੂਦ ਨੇ, ਕਈ ਮਾਹਿਰ ਮੌਜੂਦ ਨੇ ਸਾਡੇ ਨਾਲ, ਪ੍ਰੋਫੈਸਰ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪ੍ਰੋਫੈਸਰ ਸਾਹਿਬ, ਕਿਵੇਂ ਤੁਸੀਂ ਅੱਜ ਦੇ ਵਿਰੋਧ ਨੂੰ ਦੇਖਦੇ ਹੋ?
ਦੇਖੋ, ਗੱਲ ਬੜੀ ਸਾਫ਼ ਹੈਗਾ ਆ ਕਿ ਜਿਹੜੇ ਲੋਕ, ਮੈਂ ਅੱਗੇ ਵੀ ਗੱਲ ਇਹ ਕਹੀ ਸੀ, ਇਹ ਕਹਿ ਕੇ ਸੱਤਾ ਚ ਆਏ ਸੀ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ, ਅਸੀਂ ਵਿਵਸਥਾ ਪਰਿਵਰਤਨ ਕਰ ਦਿਆਂਗੇ, ਅਸੀਂ ਤੇ ਦਿਨੇ ਹੀ ਤਾਰੇ ਤੋੜ ਕੇ ਜ਼ਮੀਨ ਤੇ ਲੈ ਆਵਾਂਗੇ। ਅੱਜ ਉਹ ਕੰਮ ਕਰਨ ਲੱਗ ਪਏ ਆ ਕਿ ਜਿਹੜੀਆਂ ਲੋਕਾਂ ਦੀਆਂ ਮੁੱਢਲੀ ਸ਼ਹਿਰੀਆਂ ਆਜ਼ਾਦੀ ਆ, ਉਹ ਵੀ ਨਹੀਂ ਤੁਸੀਂ ਲੋਕਾਂ ਨੂੰ ਤੁਹਾਨੂੰ ਪ੍ਰਵਾਨ ਚੜ ਰਹੀ। ਤੁਸੀਂ ਇੱਕ ਸਾਰੀ ਉਮਰ ਮਾਲਵਿੰਦਰ ਸਿੰਘ ਮਾਲੀ ਜਿਹਨੇ ਲੋਕ ਹੱਕਾਂ ਦੀ ਲੜਾਈ ਲਈ ਤਸੀਹੇ ਆਪਣੇ ਸਰੀਰ ਤੇ ਲਏ, ਉਹਨਾਂ ਨੇ ਉਹ ਲੜਾਈ ਲੜੀ ਹੈ ਔਰ ਤੁਸੀਂ ਉਹਨਾਂ ਨੂੰ ਬਿਨਾਂ ਕਿਸੇ ਕਾਰਨ, ਬਿਨਾਂ ਕੋਈ ਪਰਚਾ ਦਿਖਾਇਆ, ਬਿਨਾਂ ਕੋਈ FIR ਦਿਖਾਇਆ ਧੱਕੇ ਨਾਲ ਚੁੱਕ ਕੇ ਲੈ ਜਾਂਦੇ ਆ, ਜਿਵੇਂ ਤੁਸੀਂ ਕੋਈ ਕਿਤੇ ਭੇਡ ਬੱਕਰੀ ਨੂੰ ਚੁੱਕ ਕੇ ਲੈ ਜਾਂਦੇ ਆ। ਇਹ ਬਹੁਤ ਧੱਕਾ ਆ। ਇਹ ਨਵਾਂ ਨਵਾਂ ਮੂੰਹ Bhagwat Mann ਦੀ ਸਰਕਾਰ ਦਾ ਇਹੋ ਜਿਹੇ ਕੰਮਾਂ ਲਈ ਪਿਆ। ਇੰਜ ਸਾਡੇ ਐਕਟਿਵਿਸਟ, ਲੋਕ ਚਿੰਤਕ, ਬੁਲਾਰੇ ਜਾਂ ਮੀਡੀਆ ਦੇ ਵੀ ਕਰਮੀ ਆ, ਉਹਨਾਂ ਤੇ ਜੇ ਇਹੋ ਜਿਹੇ ਹਮਲੇ ਕਰਨੇ ਆ ਤਾਂ ਫਿਰ ਲੋਕ ਪੰਜਾਬ ਦੇ ਤੁਹਾਡਾ ਇਸ ਤਰੀਕੇ ਨਾਲ ਸੌਖੇ ਤਰੀਕੇ ਨਾਲ ਜੀਣਾ ਤੇ ਸੌਣਾ ਨਹੀਂ ਰਹਿਣ ਦੇਣਗੇ। ਇਹ ਫੈਸਲਾ ਤੁਸੀਂ ਕਰਨਾ ਕਿ ਉਹਦਾ ਕੇਸ ਵਾਪਸ ਲੈ ਕੇ ਮਲਵਿੰਦਰ ਮਾਲੀ ਦਾ ਉਹਨਾਂ ਨੂੰ ਰਿਹਾ ਕਰਨਾ, ਜਾਂ ਤੁਸੀਂ ਅਜੇ ਇਸੇ ਹੀ ਚਾਲ ਤੇ ਚੱਲਣਾ ਜਿਹੜੀ ਮੋਦੀ ਵਾਲੀ ਚਾਲ ਆ। ਮੋਦੀ ਨੂੰ ਲੋਕਾਂ ਨੇ ਦੇਖ ਲਿਆ, ਤੁਹਾਨੂੰ ਵੀ ਦੇਖ ਲੈਣਾ।
ਬਿਲਕੁਲ, ਤਸਵੀਰਾਂ ਹੋਰ ਨਾਲ ਨਾਲ ਸਾਂਝੀਆਂ ਕਰ ਕੇ ਵੱਖ-ਵੱਖ ਬੁਲਾਰੇ ਸਾਡੇ ਨਾਲ ਨੇ। ਕੀ ਕਹੋਗੇ ਤੁਸੀਂ?
ਹਾਂ, ਸਰਕਾਰ, Bhagwat Mann ਸਰਕਾਰ ਬਹੁਤ ਗਲਤ ਕਰ ਰਹੀ ਹੈ। ਜਿਹੜਾ ਮਲਵਿੰਦਰ ਮਾਲੀ ਜੀ ਨੂੰ ਅਰੈਸਟ ਕੀਤਾ, ਕੱਲਾ ਮਲਵਿੰਦਰ ਮਾਲੀ ਨੂੰ ਅਰੈਸਟ ਕੀਤਾ। ਇਸ ਤੋਂ ਪਹਿਲੇ ਜੇ ਦੇਖਿਆ ਜਾਵੇ 2-3 ਪੱਤਰਕਾਰ ਵੀ ਅਰੈਸਟ ਹੈ ਜਿਹੜੇ ਪਿਛਲੇ 3-4 ਮਹੀਨੇ ਤੋਂ ਜੇਲ੍ਹ 'ਚ ਬੈਠੇ ਆ। ਅਮਰੂਦ ਬਾਗ ਸਕੈਮ ਨੂੰ ਨੰਗਾ ਕਰਨ ਵਾਲੇ ਵੀ, ਉਹਨਾਂ ਤੇ ਵੀ ਪਰਚੇ ਦਰਜ ਹੋ ਰਹੇ ਆ। ਰਜਿੰਦਰ ਸਿੰਘ ਤੱਗੜ 26 ਅਪ੍ਰੈਲ ਦੇ ਜੇਲ੍ਹ 'ਚ ਬੈਠੇ ਆ। ਠਾਕੁਰ ਅਮਨਦੀਪ ਦੇ ਉੱਤੇ FIR ਦਰਜ ਕਰ ਲਈ ਗਈ ਹੈ। ਸਾਡੀ ਟੀਮ ਦੇ ਉੱਤੇ FIR ਦਰਜ ਕਰ ਲਈ ਗਈ ਹੈ। ਇਹ ਸਾਰੇ ਝੂਠੇ ਪਰਚੇ ਰੱਦ ਹੋਣੇ ਚਾਹੀਦੇ ਆ।
ਤਸਵੀਰਾਂ ਨਾਲ ਨਾਲ ਸਾਂਝੀਆਂ ਕਰ ਰਹੇ ਕਰਕੇ ਬਹੁਤ ਸਾਰੇ ਮਾਹਿਰ ਨੇ ਜਿਹੜੇ ਉਹਨਾਂ ਨਾਲ ਅਸੀਂ ਗੱਲ ਕਰਦੇ ਰਵਾਂਗੇ। ਇੱਕ ਇੱਕ ਮਾਹਿਰ ਮੌਜੂਦ ਨੇ ਜਿਹੜੇ। ਹਾਂਜੀ ਮੈਮ, ਤੁਸੀਂ ਕਿਵੇਂ ਦੇਖ ਰਹੇ ਹੋ ਸਾਰੇ ਪ੍ਰੋਟੈਸਟ?
ਜੀ ਬਿਲਕੁਲ ਬਿਲਕੁਲ, ਲੋਕਾਂ ਦੇ ਵਿੱਚ ਬੜਾ ਗੁੱਸਾ।
ਮੈਂ ਬਹੁਤ ਨਿਰਾਸ਼ ਹਾਂ ਆਪ ਸਰਕਾਰ ਨਾਲ, ਕਿਉਂਕਿ ਆਪ ਸਰਕਾਰ ਨੂੰ ਤਬਦੀਲੀ ਲਿਆਉਣ ਦੇ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ ਪੰਜਾਬ ਦੇ ਵਿੱਚ, ਤੇ ਇਹਨਾਂ ਕੋਲੋਂ ਉਮੀਦਾਂ ਬੜੀਆਂ ਸੀਗੀਆਂ ਸਾਡੀਆਂ ਵੀ ਜਿਹੜੀਆਂ ਗਲਤੀਆਂ ਪਹਿਲੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ, ਉਹ ਇਹ ਨਾ ਕਰਨ। ਔਰ ਹੁਣ ਐਸੇ ਵਕਤ ਦੇ ਉੱਤੇ ਜਿੱਥੇ ਸਾਡੇ ਰਾਜ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ ਹਰ ਤਰੀਕੇ ਦੇ ਨਾਲ, ਲੋਕੀ ਬੋਲਣਗੇ, ਕਿਉਂ ਨਹੀਂ ਬੋਲਣਗੇ? ਵਿਰੋਧ ਦੇ ਵਿੱਚ ਆਵਾਜ਼ਾਂ ਉੱਠਣਗੀਆਂ। ਜਿਨ੍ਹਾਂ ਲੋਕਾਂ ਦਾ ਇਖਲਾਕ ਜਿਹੜਾ ਹੈ ਉਹ ਅੰਦਰ ਜ਼ਿੰਦਾ ਹੈ, ਉਹ ਜ਼ਰੂਰ ਬੋਲਣਗੇ। ਹੁਣ ਉਹ ਗਲਤੀਆਂ ਨੂੰ ਠੀਕ ਕਰਨ ਦੀ ਬਜਾਏ ਅਸੀਂ ਜੇ ਉਹ ਆਵਾਜ਼ਾਂ ਦਬਾਉਣ ਲੱਗ ਜਾਈਏ ਤੇ ਫਿਰ ਤਾਂ ਅਸੀਂ ਭਾਜਪਾ ਸਰਕਾਰ ਦੀ ਨਕਲ ਕਰ ਰਹੇ ਹਾਂ, ਜਦ ਕਿ ਅਸੀਂ ਇਹ ਉਮੀਦ ਰੱਖਦੇ ਸੀਗੇ ਕਿ ਜਿਹੜੀਆਂ ਆਪੋਜੀਸ਼ਨ ਦੀਆਂ ਸਰਕਾਰਾਂ ਨੇ, ਉਹ ਖੜੇ ਹੋ ਕੇ ਭਾਜਪਾ ਸਰਕਾਰ ਦਾ ਵਿਰੋਧ ਕਰਨਗੀਆਂ ਜਿਹੜੀ ਜਮਹੂਰੀਅਤ ਨੂੰ ਢਾਹ ਲਾ ਰਹੀ ਹੈ। ਔਰ ਪੰਜਾਬ ਦੇ ਵਿੱਚ ਕਦੇ ਵੀ ਤੁਸੀਂ ਲੋਕਾਂ ਨੂੰ ਡਰਾ ਕੇ ਚੁੱਪ ਨਹੀਂ ਕਰਾ ਸਕਦੇ।
ਵੱਖ-ਵੱਖ ਤਸਵੀਰਾਂ ਇੱਕ ਵਾਰ ਨਾਲ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਤਸਵੀਰਾਂ ਜਿੱਥੇ ਸਾਂਝੀਆਂ ਕਰ ਰਹੇ ਉੱਥੇ ਚਰਚਾ ਵੀ ਕਰਾਂਗੇ। ਲਾਈਵ ਦੇ ਵਿੱਚ ਡਾਕਟਰ ਪਿਆਰੇ ਲਾਲ ਗਰਗ ਵੀ ਸਾਡੇ ਨਾਲ ਜੁੜ ਚੁੱਕੇ ਨੇ। ਕਿਸ ਤਰੀਕੇ ਨਾਲ ਅੱਜ ਜਿਹੜਾ ਵਿਰੋਧ ਪ੍ਰਦਰਸ਼ਨ ਹੋ ਰਿਹਾ?
ਨਹੀਂ, ਵਿਰੋਧ ਤਾਂ ਇਸੇ ਵਾਸਤੇ ਹੈ ਨਾ। ਵਿਰੋਧ ਜਦ ਤੁਸੀਂ ਦੇਖੋ, ਗੱਲ ਇਹ ਹੈ, ਆਪਣੀ ਗੱਲ ਹੋ ਗਈ ਹੈ ਤੇ ਉਹਦੇ ਵਿੱਚ ਇਹ ਹੈ ਵੀ ਬਾਰ-ਬਾਰ ਇਹਨਾਂ ਨੇ ਜਾ ਕੇ ਇਹਨਾਂ ਨੇ ਕਾਨੂੰਨ ਵੀ ਤੋੜਿਆ, ਸੰਵਿਧਾਨ ਵੀ ਤੋੜਿਆ, ਇਹਨਾਂ ਨੇ ਮਰਿਆਦਾ ਵੀ ਤੋੜੀ ਹੈ, ਇਹਨਾਂ ਨੇ ਸੁਪਰੀਮ ਕੋਰਟ ਦਾ ਕਹਿਣਾ ਵੀ ਨਹੀਂ ਮੰਨਿਆ, ਇਹਨਾਂ ਨੇ ਪੁਲਿਸ ਦੇ ਰੂਲ ਵੀ ਤੋੜੇ ਨੇ। ਪੁਲਿਸ ਦੇ ਰੂਲ ਜਿਹੜੀ CRCPC ਹੈ, ਉਹਦੇ ਅਨੁਸਾਰ ਸੈਕਸ਼ਨ 40(1) ਚ ਨੋਟਿਸ ਦੇਣਾ ਸੀ, ਉਹ ਨੋਟਿਸ ਦਿੰਦੇ ਉਸ ਨੂੰ ਵੀ ਭਾਈ ਤੇਰੇ ਖਿਲਾਫ ਹੈ। 7 ਸਾਲ ਤੋਂ ਘੱਟ ਸਜ਼ਾ ਹੋਵੇ ਤਾਂ ਸਿੱਧਾ ਜਾ ਕੇ ਗ੍ਰਿਫਤਾਰ ਨਹੀਂ ਕਰ ਸਕਦੇ। 6 ਵਜੇ ਤੁਸੀਂ FIR ਦਰਜ ਕਰਦੇ ਹੋ, 8 ਵਜੇ ਜਾ ਕੇ ਤੁਸੀਂ ਉਹਦੇ ਛਾਪਾ ਮਾਰਦੇ ਹੋ ਪਟਿਆਲੇ। ਐਡਾ ਕਿਹੜਾ ਬੰਬ ਮਾਰਨ ਚੱਲਿਆ ਸੀ? ਪੁਲਿਸ ਨੂੰ ਇਹ ਦਿਖਾਉਣਾ ਪਏਗਾ ਵੀ ਇਹ ਭੱਜ ਜਾਣਾ ਸੀ, ਇਹਨੇ ਤਾਂ ਕੋਈ ਅਫਵਾਹ ਫੈਲਾ ਦੇਣੀ ਸੀ, ਇਹਨਾਂ ਤਾਂ ਕੋਈ ਬਿਲਡਿੰਗ ਢਾਹ ਦੇਣੀ ਸੀ। ਪੁਲਿਸ ਕਟਹਿਰੇ ਚ ਹੈ ਇਸ 'ਚ, ਇਹ ਮੋਹਾਲੀ ਦਾ SSP ਉਹ ਕਟਹਿਰੇ ਚ ਹੈ, ਪੰਜਾਬ ਦਾ DGP ਕਟਹਿਰੇ ਚ ਹੈ, ਪੰਜਾਬ ਦਾ ਗ੍ਰਹਿ ਮੰਤਰੀ ਕਟਹਿਰੇ 'ਚ ਹੈ, ਪੰਜਾਬ ਦਾ ਮੁੱਖ ਮੰਤਰੀ ਕਟਹਿਰੇ 'ਚ ਹੈ, ਪੰਜਾਬ ਦਾ ਵਿੱਤ ਮੰਤਰੀ ਕਟਹਿਰੇ 'ਚ ਹੈ। ਇਹ ਸਾਰੇ ਕਟਹਿਰੇ 'ਚ ਨੇ। ਇਹਨਾਂ ਨੇ ਜਾਣਬੁੱਝ ਕੇ ਕਰਿਆ। ਔਰ ਇੱਕ ਗੱਲ ਪੱਕੀ ਹੈ, ਉਂਝ ਤਾਂ ਸਿਆਸੀ ਪਾਰਟੀਆਂ ਆਪਦੇ ਕਿੜ ਕੱਢਦੀਆਂ ਨੇ, ਪਰ ਇੱਥੇ ਉਹ ਇਕੱਠੀਆਂ ਹੋ ਕੇ ਆ ਗਈਆਂ ਕੱਲੇ ਕੱਲੇ ਆਪਦੇ ਆਪਦੇ ਲੈਵਲ ਤੇ। ਪ੍ਰਗਟ ਸਿੰਘ ਨੇ ਬਿਆਨ ਦਿੱਤਾ, ਰਾਜਾ ਵੜਿੰਗ ਨੇ ਬਿਆਨ ਦਿੱਤਾ, ਧਰਮਵੀਰ ਗਾਂਧੀ ਨੇ ਬਿਆਨ ਦਿੱਤਾ ਤੇ ਮਜੀਠੀਆ ਨੇ ਬਿਆਨ ਦਿੱਤਾ, ਡਾਕਟਰ ਦਲਜੀਤ ਸਿੰਘ ਚੀਮਾ ਨੇ ਬਿਆਨ ਦਿੱਤਾ, ਈਵਨ ਮੈਨੂੰ ਪਤਾ ਲੱਗਿਆ BJP ਨੇ ਵੀ ਕਿਸੇ ਨੇ ਬਿਆਨ ਦਿੱਤਾ। ਸੋ ਉਹ ਇਕੱਠੇ ਹੋ ਗਏ ਨੇ ਵੀ ਨਹੀਂ, ਇਹ ਗੱਲ ਤਾਂ ਮਾੜੀ ਹੈ, ਇਹ ਕਹਿਰ ਕਾਫੀ ਹੋਈ ਹੈ, ਇਹਦੇ ਖਿਲਾਫ ਅਸੀਂ ਲੜਾਂਗੇ ਤੇ ਲੜਦੇ ਰਹਾਂਗੇ।
ਬਿਲਕੁਲ, ਸਾਰੇ ਤਸਵੀਰਾਂ ਦਿਖਾ ਰਿਹਾ। ਡਾਕਟਰ ਧਰਮਵੀਰ ਗਾਂਧੀ ਵੀ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਡਾਕਟਰ ਗਾਂਧੀ ਉਹਨਾਂ ਨਾਲ ਚਰਚਾ ਕਰਦੇ ਆ ਤੇ ਲਾਈਵ ਜਿਹੜਾ ਜਿਹੜਾ ਜੁੜੇ ਹੋਏ ਨੇ ਡਾਕਟਰ ਗਾਂਧੀ, ਤੇ ਉਹਨਾਂ ਨਾਲ ਇੱਕ ਵਾਰੀ ਗੱਲ। ਸੋ ਕੀ ਕੀ ਦੇਖ ਰਹੇ ਹੋ ਡਾਕਟਰ ਗਾਂਧੀ, ਤੁਸੀਂ ਇਸ ਸਮੇਂ ਆਏ ਹੋ, ਖਾਸ ਤੌਰ ਤੇ ਪਟਿਆਲੇ ਤੋਂ ਆਏ ਹੋ, ਕਿਸ ਤਰੀਕੇ ਨਾਲ ਦੇਖ ਰਹੇ ਹੋ?
ਹਾਂਜੀ। ਦੇਖੋ, ਜੋ ਸਰਕਾਰ ਨੇ ਧੱਕਾ ਕੀਤਾ ਹੈਗਾ ਹੈ, ਮਾਲਵਿੰਦਰ ਮਾਲੀ ਇੱਕ ਪੰਜਾਬ ਦੀ ਉੱਘੀ ਸਿਆਸੀ, ਸਮਾਜਿਕ, ਧਾਰਮਿਕ ਸ਼ਖਸੀਅਤ ਹੈਗੀ ਹੈ। ਉਹ ਲਗਾਤਾਰ ਪੂਰੀ ਬੇਬਾਕੀ ਨਾਲ ਪੰਜਾਬ ਦੇ ਸਿਆਸੀ, ਸਮਾਜਿਕ ਤੇ ਧਾਰਮਿਕ ਜੋ ਵਿਸ਼ੇ ਨੇ ਉਹਨਾਂ ਤੇ ਆਪਣੀਆਂ ਟਿੱਪਣੀਆਂ ਕਰਦੇ ਆਏ ਨੇ। ਉਹਨਾਂ ਦੀ ਆਵਾਜ਼ ਬੁਲੰਦ ਆਵਾਜ਼ ਆ ਔਰ ਸੱਚੀ ਗੱਲ ਆਖਦੇ ਨੇ ਹੈਗਾ। ਕਿਸੇ ਨੂੰ ਪਸੰਦ ਹੋਵੇ ਚਾਹੇ ਨਾ ਹੋਵੇ, ਉਹਨਾਂ ਨੇ ਕਦੀ ਆਪਣੀ ਆਵਾਜ਼ ਨੂੰ ਆਪਣੀ ਉਹਨੂੰ ਬੰਦੇਜ ਵਿੱਚ ਨਹੀਂ ਬੋਲੇ ਉਹ। ਸੋ ਉਹਨਾਂ ਦੇ ਉੱਤੇ ਜੋ ਹਮਲਾ ਕੀਤਾ ਪੰਜਾਬ ਸਰਕਾਰ ਨੇ, Bhagwat Mann ਨੇ ਜੋ ਔਰ ਜਿਸ ਹੈਂਕੜ ਨਾਲ ਪੁਲਿਸ ਅਫਸਰ ਉਹਨਾਂ ਦੇ ਘਰ ਛਾਪਾ ਮਾਰਿਆ, ਬਿਨਾਂ ਵਾਰੰਟ ਤੋਂ, ਬਿਨਾਂ FIR ਦੀ ਕਾਪੀ ਦਿਖਾਇਆ, ਉਹਨਾਂ ਨੂੰ ਜਿਸ ਧੱਕੇ ਨਾਲ ਗ੍ਰਿਫਤਾਰ ਕੀਤਾ ਹੈਗਾ, ਇਹ ਜਮਹੂਰੀਅਤ ਦਾ ਕਤਲ ਹੈਗਾ। ਉਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਨਾ ਸਿਖਾਇਆ ਹੈਗਾ, ਲੋਕਾਂ ਨੂੰ ਆਵਾਜ਼ ਦਿੱਤੀ, ਅਸੀਂ ਲੋਕਾਂ ਨੂੰ ਇੱਕ ਸਿਸਟਮ ਦੇ ਖਿਲਾਫ ਖੜੇ ਕੀਤਾ ਹੈਗਾ, ਅੱਜ ਉਹ ਸਿਸਟਮ ਦੇ ਖਿਲਾਫ ਸਵਾਲ ਕਰਨ ਵਾਲਿਆਂ ਨੂੰ ਜਿਸ ਤਰ੍ਹਾਂ ਜੇਲ੍ਹਾਂ 'ਚ ਬੰਦ ਕਰ ਰਹੀ ਹੈਗੀ ਹੈ, ਮਾਲੀ ਸਾਹਿਬ ਉਸ ਦੀ ਇੱਕ ਗੁੜਵੀਂ ਮਿਸਾਲ ਹੈਗੀ ਹੈ। ਉਹਨਾਂ ਦਾ ਜਿਹੜੀ ਗ੍ਰਿਫਤਾਰੀ ਹੈ, ਇਹ ਸਰਕਾਰ ਨੂੰ ਇਹਦਾ ਕੀਮਤ ਤਾਰਨੀ ਪਊਗੀ। ਪੰਜਾਬ ਦੀਆਂ ਸਮੁੱਚੀਆਂ ਜਿਹੜੀਆਂ ਇਨਸਾਫ ਪਸੰਦ ਧਿਰਾਂ ਨੇ, ਜਿਹੜੀਆਂ ਮਨੁੱਖ ਦੀ ਬੋਲਣ ਦੀ, ਆਪਣਾ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਦੀ ਰਾਖੀ ਕਰਨ ਵਾਲੀ ਧਿਰਾਂ ਨੇ, ਮਾਲੀ ਸਾਹਿਬ ਦੇ ਨਾਲ ਨੇ। ਅਸੀਂ ਡਟ ਕੇ ਇਸ ਫਰੰਟ ਉੱਤੇ ਉਹਨਾਂ ਦੇ ਹੱਕਾਂ ਵਾਸਤੇ ਲੜਾਂਗੇ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਅੱਗੇ ਤੋਂ ਉਹ ਅਜਿਹੇ ਧੱਕੜ ਕਾਰਵਾਈਆਂ ਬੰਦ ਕਰੇ, ਲੋਕਾਂ ਦੀ ਜਿਹੜੀ ਬੋਲਣ ਦਾ ਹੱਕ ਹੈਗਾ ਹੈ ਉਹਦੀ ਉਹ ਮਤਲਬ ਉਲੰਘਣਾ ਨਾ ਕਰੇ, ਉਹਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੇ ਔਰ ਮਾਲੀ ਸਾਹਿਬ ਨੂੰ ਬਿਨਾਂ ਸ਼ਰਤ ਸਾਰੇ ਕੇਸ ਵਾਪਸ ਲੈ ਕੇ ਰਿਹਾ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ ਹੈ। ਸੋ ਡਾਕਟਰ ਗਾਂਧੀ ਸੀ ਸਾਡੇ ਇਸ ਸਮੇਂ, ਅਰਸ਼ਦੀਪ ਕਲੇਰ ਵੀ ਮੌਜੂਦ ਹੈ, ਨਾਲ ਗੱਲ ਕਰਦੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੇ ਹਾਲਾਤ ਬੇਹੱਦ ਚਿੰਤਾਜਨਕ ਬਣੇ ਨੇ। ਪੰਜਾਬ ਦੇ ਵਿੱਚ ਅਨਐਲਾਨੀ ਐਮਰਜੈਂਸੀ ਚੱਲ ਰਹੀ ਹੈ। ਸਰਕਾਰ ਹਰ ਇੱਕ ਫਰੰਟ ਦੇ ਉੱਤੇ ਫੇਲ ਹੈ ਔਰ ਫੇਲ ਹੋਣਾ ਇੱਕ ਵਿਸ਼ਾ ਹੁੰਦਾ ਹੈ। ਸਰਕਾਰ ਤਾਂ ਸਾਜ਼ਿਸ਼ਾਂ ਕਰ ਰਹੀ ਹੈ।
ਨੌਜਵਾਨਾਂ ਦੇ ਕਤਲ ਹੋ ਰਹੇ ਨੇ, ਗੈਂਗਸਟਰ ਫਰੌਤੀਆਂ ਮੰਗ ਰਹੇ ਨੇ, ਖਿਡਾਰੀ ਹੋਣ, ਵਪਾਰੀ ਹੋਣ, ਸਪੋਰਟਸਮੈਨ ਸਾਡੇ ਵਧੀਆ ਤੋਂ ਵਧੀਆ, ਉਹਨਾਂ ਨੂੰ ਫਰੌਤੀਆਂ ਲਈ ਕਾਲ ਆ ਰਹੀ ਹੈ, ਉਹਨਾਂ ਨੂੰ ਮਾਰਿਆ ਜਾ ਰਿਹਾ। ਹਾਈ ਕੋਰਟ ਨੂੰ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ ਤੇ ਇਹ ਲੱਗ ਰਿਹਾ ਕਿ ਨਸ਼ਾ ਪੁਲਿਸ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਇਹ ਤੋਂ ਸ਼ਰਮਸਾਰ ਕਰਨ ਵਾਲੀ ਗੱਲ ਤਾਂ ਕੋਈ ਨਹੀਂ। ਮੁੱਖ ਮੰਤਰੀ ਜਿਹੜੀਆਂ ਗੱਲਾਂ ਕਰਕੇ ਚੋਣਾਂ ਜਿੱਤੇ ਸੀ, ਲੋਕਾਂ ਨੇ ਫਤਵਾ ਦਿੱਤਾ ਸੀ, ਉਹਨਾਂ ਤੇ ਪਹਿਰਾ ਦੇਣ ਦੀ ਬਜਾਏ ਇੱਕੋ ਫਲਸਫਾ ਫੜ ਲਿਆ ਕਿ ਜੇ ਕੋਈ ਸਰਕਾਰ ਦੇ ਵਿਰੁੱਧ ਬੋਲਦਾ, ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੂੰ ਉਜਾਗਰ ਕਰਦਾ, ਉਹਦੇ ਉੱਤੇ ਪਰਚਾ ਦਿਓ, ਉਹਨੂੰ ਜੇਲ੍ਹਾਂ 'ਚ ਡੱਕੋ। ਕੀ ਮੁੱਖ ਮੰਤਰੀ ਪੰਜਾਬੀਆਂ ਨੂੰ ਡਰਾ ਲੈਣਗੇ? ਜਿਹੜੀ ਕੌਮ ਨੂੰ, ਜਿਹੜੇ ਸੂਬੇ ਨੂੰ ਨਾ ਤਾਂ ਮੁਗਲ ਡਰਾ ਸਕੇ, ਨਾ ਇੰਦਰਾ ਗਾਂਧੀ ਡਰਾ ਸਕੀ, ਆਜ਼ਾਦੀ ਦੀ ਲੜਾਈ ਪਿੰਡੇ ਤੇ ਹੰਢਾਈ, ਉਹਨੂੰ Bhagwat Mann ਕੀ ਡਰਾ ਲੂਗਾ? ਸੋ ਐਸੇ ਮੁੱਖ ਮੰਤਰੀ ਜਿਹੜੇ ਦਿੱਲੀ ਦੇ ਗੁਲਾਮ ਹੋਣ, ਉਹ ਆਪਣੀ ਕਾਰਵਾਈਆਂ ਤੋਂ ਬਾਜ਼ ਆ ਜਾਣ। ਨਹੀਂ ਪੰਜਾਬ ਅੱਜ ਉੱਠ ਕੇ ਖੜਾ ਹੋ ਗਿਆ ਤਾਂ ਇਹਦਾ ਪੂਰਾ ਮੂੰਹ ਤੋੜ ਜਵਾਬ ਪੰਜਾਬ ਨੇ ਦੇਣਾ।
ਫਿਰ ਤਾਂ ਤੁਸੀਂ ਵੀ ਕੋਈ ਐਲਾਨ ਕੀਤਾ ਹੈ, ਕਿਸ ਤਰੀਕੇ ਨਾਲ Akali Dal ਹੈ ਜਿਹੜਾ ਇਹਨਾਂ ਲੋਕਾਂ ਦੀ ਮਦਦ ਕਰੇਗਾ ਜਿਨ੍ਹਾਂ ਤੇ ਸਰਕਾਰ ਆਵਾਜ਼ ਬੰਦ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ?
ਦੇਖੋ, ਪੰਜਾਬ ਦੇ ਵਿੱਚ ਅਗਰ ਕਿਸੇ ਤੇ ਪੋਲੀਟੀਕਲ ਵੈਂਡੇਟੇ ਦਾ ਪਰਚਾ, ਚਾਹੇ ਉਹ ਪੋਲੀਟੀਸ਼ੀਅਨ ਹੈ, ਚਾਹੇ ਉਹ ਡਾਕਟਰ ਹੈ, ਚਾਹੇ ਉਹ ਪੱਤਰਕਾਰ ਹੈ, ਅਗਰ ਸਰਕਾਰ ਉੱਤੇ ਕੋਈ ਵਧੀਕੀ ਕਰਦੀ ਹੈ ਤਾਂ ਸ਼੍ਰੋਮਣੀ Akali Dal ਤੇ ਸ਼੍ਰੋਮਣੀ Akali Dal ਦਾ ਲੀਗਲ ਸੈੱਲ ਉਹਨਾਂ ਦੇ ਨਾਲ ਖੜਾ।
ਸੋ ਬਿਲਕੁਲ ਅਰਸ਼ਦੀਪ ਕਲੇਰ ਚਰਚਾ ਕਰ ਰਿਹਾ, ਤਸਵੀਰਾਂ ਦਿਖਾ ਰਿਹਾ, ਨਾਲ ਦੀ ਨਾਲ ਤਸਵੀਰਾਂ ਦਿਖਾਉਂਦੇ ਹੋਏ ਆ ਬਹੁਤ ਸਾਰੇ ਬੁੱਧੀਜੀਵੀ ਸਾਡੇ ਨਾਲ ਇੱਥੇ ਪਹੁੰਚ ਰਹੇ ਆ। ਸੋ ਜੀ ਬਿਲਕੁਲ ਵਕੀਲ ਸਾਹਿਬ ਸਾਡੇ ਨਾਲ ਮੌਜੂਦ ਹੈ, ਤੁਸੀਂ ਖੁਦ ਲਾਈਵ ਚੱਲ ਰਿਹਾ ਸਰ, ਇੱਕ ਮਿੰਟ ਲੈਣਾ ਨਾਲ ਨਾਲ, ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖਣਾ ਕੀ ਹੈ, ਤੁਸੀਂ ਦੇਖ ਹੀ ਰਹੇ ਹੋ।
ਕੀ ਕਹੋਗੇ ਇਸ
ਕਹਿਣਾ ਕੀ ਹੈ, ਤੁਸੀਂ FIR ਪੜ੍ਹ ਲਓ, ਕੋਈ ਜੁਰਮ ਵੀ ਨਹੀਂ ਬਣਦਾ। ਜਿੱਦਾਂ ਅਸੀਂ ਹੁਣ ਗੱਲਾਂ ਕਰ ਰਹੇ ਹਾਂ, ਸਭ ਦੇ ਖਿਲਾਫ FIR ਹੋ ਸਕਦਾ, ਕੁਝ ਬਣਦਾ ਹੀ ਨਹੀਂ ਹੈ। ਇਹ ਤਾਂ ਜਿੱਦਾਂ ਹੈ ਕਿ ਆਪਣੀ ਲਾਇਲਟੀ ਜ਼ਿਆਦਾ ਦਿਖਾਉਣ ਲਈ ਕੇਜਰੀਵਾਲ ਨੂੰ ਆਪ ਨੂੰ ਤੋਂ ਇਸ ਕਰਕੇ ਜੀ ਮੈਂ ਤੁਹਾਡੇ ਖਿਲਾਫ ਬੋਲਿਆ, ਇਸ ਕਰਕੇ ਮੈਂ ਅਰੈਸਟ ਕਰ ਲੈਣਾ। ਇਹੀ ਧੱਕੇਸ਼ਾਹੀ ਲਈ ਤਾਂ ਅਸੀਂ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ ਸੀ, ਇਹ ਉਸ ਤੋਂ ਵੀ ਅੱਗੇ ਵਧੀ ਹੋਇਆ ਹੈ। ਮਤਲਬ ਜਿੰਨੀ ਬੋਲਣ ਤੇ ਮਾਲੀ ਸਾਹਿਬ ਬਹੁਤ ਪਿਛਲੇ 40 ਸਾਲ ਤੋਂ ਬੋਲ ਰਹੇ ਨੇ। ਉਹ 90 'ਚ ਬੋਲੇ ਸੀ, ਜਦੋਂ ਗੋਲੀ ਚੱਲਦੀ ਸੀ ਉਦੋਂ ਹੀ ਬੋਲਦੇ ਸੀ, ਉਦੋਂ ਕੋਈ ਸਰਕਾਰ ਨੇ ਕਿਸੇ ਨੂੰ ਫੜਿਆ ਨਹੀਂ। ਜਦੋਂ ਸਰਕਾਰ ਨੇ ਬੜੇ ਮਾਰੇ, ਉਹਨਾਂ ਨੇ ਬੋਲਣ ਵਾਲੇ ਨੂੰ ਫੜਿਆ ਨਹੀਂ। ਇਸੇ ਤਰ੍ਹਾਂ ਇੰਨੇ ਚੀਫ ਮਿਨਿਸਟਰ ਆਪਾਂ ਦੇਖੇ, ਕੋਈ ਨੇ ਬੋਲਣ ਵਾਲੇ ਨੂੰ ਕਿਸੇ ਨੇ ਫੜਿਆ। ਆਹ ਨਵੀਂ ਗੱਲ ਹੈ, ਇਹਦਾ ਮਤਲਬ ਹੈ ਬਿਲਕੁਲ ਹੀ ਨਲਾਇਕ ਬੰਦਾ ਸਾਨੂੰ ਰੂਲ ਕਰ ਰਿਹਾ ਹੈ। ਇਹ ਸਭ ਤੋਂ ਵੱਡਾ ਜਿਹੜਾ ਮੇਰਾ ਮਤਲਬ ਸਰਕਾਰ ਨੂੰ ਸਭ ਤੋਂ ਵੱਡਾ ਨੁਕਸਾਨ ਵੀ ਹੋਏਗਾ, ਕਿਉਂਕਿ ਜੇਲ੍ਹ ਜਾਣਾ ਕੋਈ ਵੱਡੀ ਗੱਲ ਨਹੀਂ ਹੈ, ਮਾਲੀ ਲਈ ਵੀ, ਸਾਡੇ ਲਈ ਵੀ, ਕਿਸੇ ਲਈ ਵੀ ਨਹੀਂ। ਮਗਰ ਜੇਲ੍ਹ ਵਿੱਚ ਦੇ ਬਾਅਦ ਜੋ ਰੋਸ ਲੋਕਾਂ ਵਿੱਚ ਰੋਸ਼ ਹੁੰਦਾ ਹੈ ਤੇ ਲੋਕਾਂ ਦੀ ਪ੍ਰੋਟੈਸਟ ਹੁੰਦੀ ਹੈ, ਉਸ ਤੋਂ ਬਾਅਦ ਘੱਟੋ ਘੱਟ ਆਮ ਆਦਮੀ ਦੇ ਵਰਕਰਾਂ ਨੂੰ ਪਿੰਡਾਂ ਵਿੱਚ ਜਾ ਕੇ ਮੂੰਹ ਦਿਖਾਉਣਾ ਔਖਾ ਹੋ ਜਾਊਗਾ। ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ। ਜੇ ਤੁਸੀਂ ਇੰਨੀ ਛੋਟੀ ਗੱਲ ਤੇ ਤੁਹਾਨੂੰ ਇੰਨੀ ਚਿੜ ਲੱਗਦੀ ਹੈ ਤਾਂ ਤੁਸੀਂ ਪਬਲਿਕ ਪੋਸਟ ਨਾ ਲਓ, ਇਲੈਕਟਡ ਪੋਸਟ ਨਾ ਲਓ। ਤੁਸੀਂ ਪਾਵਰ ਵਿੱਚ ਆ ਰਹੇ ਹੋ, ਤੁਸੀਂ ਚੀਫ ਮਿਨਿਸਟਰ ਬਣੇ ਹੋ, ਤੁਹਾਨੂੰ ਗੱਲਾਂ ਸੁਣਨੀਆਂ ਹੀ ਪੈਣੀਆਂ। ਜਦੋਂ ਤੁਸੀਂ ਝੂਠੇ ਵਾਅਦੇ ਕਰਦੇ ਹੋ, ਛੋਟੀ ਜਿਹੀ ਗੱਲ ਕਹਿ ਰਹੇ ਕਿ ਝੂਠੇ ਵਾਅਦੇ ਕਰਦੇ ਹੋ, ਜਦੋਂ ਫਸ ਜਾਂਦੇ ਹੋ ਫਿਰ ਤੁਸੀਂ ਤੁਰੇ ਫਿਰਦੇ ਹੋ ਕਿ ਮੈਂ ਗੁਰੂ ਦਾ ਬੰਦਾ, ਮੈਂ ਉਹ ਕਰਦਾ। ਭਗਤ ਸਿੰਘ ਦਾ ਇਹਨਾਂ ਨੇ ਕਿੰਨਾ ਕਿੰਨਾ ਦੁਰਉਪਯੋਗ ਕੀਤਾ। ਭਗਤ ਸਿੰਘ ਦੇ ਗੱਲਾਂ ਤੇ ਉੱਥੇ ਸਹੁੰ ਚੁੱਕ ਕੇ ਸਾਨੂੰ ਇਹ ਗੁੱਸਾ ਆਉਂਦਾ ਕਿ ਸਾਡੇ ਖਿਲਾਫ ਕੋਈ ਬੋਲੇ ਨਾ। ਇਸ ਕਰਕੇ ਕਹਿ ਰਹੇ ਹਾਂ ਕਿ ਇਹ ਵੱਡਾ ਸਬੂਤ ਹੈ ਕਿ ਸਾਡਾ ਚੀਫ ਮਿਨਿਸਟਰ ਨਲਾਇਕ ਹੈ।
ਅਰੈਸਟ ਅਸੀਂ ਕਰ ਰਹੇ ਹਾਂ, ਪਰ ਕੋਈ ਕਾਨੂੰਨੀ ਲੜਾਈ ਇਹੋ ਜਿਹੀ ਇਸ ਤਰੀਕੇ ਨਾਲ ਅਸੀਂ ਸਾਰੀ ਪੈਰਵਾਈ ਕਰ
ਕਾਨੂੰਨੀ ਲੜਾਈ ਤਾਂ ਚਲੋ ਇੱਕ ਪ੍ਰੋਸੀਜਰ ਹੁੰਦਾ ਹੈ। ਕਾਨੂੰਨ ਵੀ ਜਿਹੜੇ ਨਵੇਂ ਕਾਨੂੰਨ ਵਿੱਚ ਲਿਖਿਆ ਹੈ ਕਿ 60 ਸਾਲ ਤੋਂ ਵੱਡੇ ਬਜ਼ੁਰਗ ਨੂੰ ਨਹੀਂ ਪੁਲਿਸ ਸਟੇਸ਼ਨ ਬੁਲਾਉਣਾ। ਤੁਸੀਂ ਫਿਰ ਉਹਦੇ ਘਰ ਭੱਜ ਗਏ, ਉਹਨੇ ਕਿੱਥੇ ਭੱਜਣਾ ਸੀ? ਫਿਰ ਤੁਸੀਂ ਕਰਨਾ ਕੀ ਸੀ? ਅਰੈਸਟ ਦੀ ਪਾਵਰ ਹੋਣਾ ਅਲੱਗ ਚੀਜ਼ ਹੈ, ਅਰੈਸਟ ਨੂੰ ਜਸਟੀਫਿਕੇਸ਼ਨ ਕਰਨਾ ਅਲੱਗ ਹੈ। ਕੋਰਟ ਥੱਕ ਗਏ ਕਹਿ ਕਹਿ ਕੇ ਕਿ ਜੇ ਲੋੜ ਨਹੀਂ ਹੈ ਤਾਂ ਤੁਸੀਂ ਅਰੈਸਟ ਕਿਉਂ ਕਰਦੇ ਹੋ?
ਹੂੰ ਹੂੰ ਹੂੰ
ਤੁਹਾਡੇ ਕੋਲ ਜੁਰਮ ਬਣਦਾ, ਚਲਾਨ ਪੇਸ਼ ਕਰਦੇ ਹੋ।
ਹੂੰ
ਕੀ ਪੁੱਛਿਆ? ਫਿਰ ਦੂਜੇ ਦਿਨ ਭੇਜਤਾ ਜੇਲ੍ਹ। ਪੁੱਛਿਆ ਕੀ ਹੈ? ਇਹਦਾ ਮਤਲਬ ਤੁਸੀਂ ਸਿਰਫ ਆਪਣੀ ਆਪਣੀ ਖੁੰਦਕ, ਆਪਣੀ ਜਿਹੜੀ ਹੁੰਦੀ ਹੈ, ਆਪਣਾ ਬਦਲਾ ਲੈ ਰਹੇ ਹੋ, ਕਿਉਂਕਿ ਉਹਨੇ ਅਰਵਿੰਦ ਕੇਜਰੀਵਾਲ ਨੂੰ ਕਿਹਾ ਕਿ ਤੂੰ ਡਰਾਮੇ ਕਰ ਰਿਹਾ।
ਹੂੰ
ਸਿਰਫ ਇੰਨੀ ਗੱਲ ਹੀ ਹੈ ਨਾ। ਤਾਂ ਸਾਡੀ ਹੁਣ ਡਿਊਟੀ ਹੈ ਕਿ ਜਿਹੜੇ ਵਿਚਾਰ ਉਹ ਕਹਿ ਰਹੇ ਉਹਨਾਂ ਨੂੰ ਹੋਰ ਫੈਲਾਈਏ, ਤਾਂ ਕਿ ਜਿਹੜੀ ਇੱਕ ਆਵਾਜ਼ ਨੂੰ ਰੋਕਣਾ ਚਾਹੁੰਦੇ ਉਦਾਂ ਦੀਆਂ 100 ਆਵਾਜ਼ਾਂ ਉੱਠਣਗੀਆਂ, ਹਜ਼ਾਰ ਉੱਠ ਵੀ ਰਹੀਆਂ।
ਹੂੰ ਬਿਲਕੁਲ ਠੀਕ ਹੈ, ਆਵਾਜ਼ਾਂ ਉੱਠ ਵੀ ਰਹੀਆਂ ਔਰ ਦੇਖ ਵੀ ਰਹੇ ਹਾਂ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ, ਭਾਵੇਂ ਉਹ ਬੁੱਧੀਜੀਵੀ ਹੋਣ, ਪੱਤਰਕਾਰ
ਸੋ ਬਿਲਕੁਲ ਆਵਾਜ਼ਾਂ ਉੱਠ ਰਹੀਆਂ, ਇੱਕ ਇੱਕ ਕਰਕੇ ਮਾਹਿਰ ਜਿਹੜੇ ਨੇ ਇੱਥੇ ਜੁੜ ਰਹੇ ਆ। ਮਾਣਿਕ ਗੋਇਲ ਹੈ, ਮਾਣਿਕ ਹੋਣੇ ਨੇ। ਬਾਈ, ਕਿਸ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ, ਜਿਹੜਾ ਕੁਝ ਡੈਮੋਕ੍ਰੇਸੀ ਦੇ ਵਿੱਚ ਹੋਣਾ ਚਾਹੀਦਾ ਹੈਗਾ, ਜਿਹੜੇ ਹੱਕ ਹੋਣੇ ਚਾਹੀਦੇ ਹੈਗੇ, ਉਹ ਪਰ ਮਿਲ ਨਹੀਂ ਰਹੇ ਲੋਕਾਂ ਨੂੰ।
ਹੋਣ। ਆਪਾਂ ਸੁਣ ਲੈਣੇ, ਇੱਕ ਦੋ ਹੋਰ ਬੰਦੇ ਵੀ ਜੁੜੇ ਹੋਏ ਨੇ।
ਤੁਸੀਂ ਕਿਸੇ ਬਜ਼ੁਰਗ ਦੇ ਘਰੇ ਜਾ ਕੇ ਸਿੱਧੀ ਪੁਲਿਸ ਸੀਆਈਏ ਇੰਚਾਰਜ ਤੁਹਾਡਾ ਜਾਂਦਾ, ਤੁਹਾਡੇ ਸੀਆਈਏ ਇੰਚਾਰਜ ਨੂੰ ਇਹ ਨਹੀਂ ਪਤਾ ਕਿ ਜਿਹੜੇ ਬੰਦੇ ਨੂੰ ਤੁਸੀਂ ਚੱਕਣਾ ਹੈਗਾ ਉਹਨੂੰ FIR ਵੀ ਦੇਣੀ ਹੈ, ਉਹਨੂੰ ਦੱਸਣਾ ਹੈ ਕਿ ਕਿਹੜਾ ਤੇਰਾ ਜੁਰਮ ਹੈ, ਕਿਹੜੇ ਜੁਰਮ ਦੇ ਵਿੱਚ ਅਸੀਂ ਚੱਕ ਜਾ ਰਹੇ ਆ। ਉਹ ਕਹਿ ਰਿਹਾ ਕਿ ਤੂੰ ਅਕਿਊਜ਼ਡ ਆ, ਅਸੀਂ ਤੈਨੂੰ ਦੱਸ ਨਹੀਂ ਸਕਦੇ। ਕਿਹੋ ਜਿਹਾ ਸੀਆਈਏ ਇੰਚਾਰਜ ਬਣਾਇਆ ਤੇ ਸੀਆਈਏ ਇੰਚਾਰਜ ਨੂੰ ਤੁਹਾਡੇ ਨੂੰ ਪਤਾ ਨਹੀਂ ਕਿਹੜੀ ਧਾਰਾ ਲੱਗਣੀ ਹੈ। ਇਹ ਸਿਰਫ ਇੱਕ ਪਤਾ ਹੈ, ਉਹੀ ਗੱਲ ਹੈ ਕਿ ਸ਼ਾਮ ਨੂੰ 7 ਵਜੇ ਤੋਂ ਬਾਅਦ ਆਰਡਰ ਆ ਗਿਆ ਤੇ ਸੀਆਈਏ ਇੰਚਾਰਜ ਚੱਕਣ ਆ ਗਿਆ, FIR ਦੀ ਸੈਟਿੰਗ ਬਾਅਦ ਚੋਂ ਹੋਈ। ਤੇ FIR ਕਰਾਈ ਕਿਹਦੇ ਨਾਂ ਤੇ? ਉਹੀ ਅਮਿਤ ਜੈਨ, ਜਿਹੜਾ ਕਿ ਇਹਨਾਂ ਦਾ ਅਹੁਦੇਦਾਰ ਹੈਗਾ, ਜਿਹੜਾ ਗਊ ਕਮਿਸ਼ਨ ਦਾ ਇਹਨਾਂ ਨੇ ਮੈਂਬਰ ਬਣਾਇਆ, ਇਹਨਾਂ ਤੋਂ ਪ੍ਰੋਫਿਟ ਲੈਂਦਾ ਹੈਗਾ ਤੇ ਨਾਲ ਹੀ ਉਹ ਇਹਨਾਂ ਦੀ ਹਰ ਇੱਕ ਗਤੀਵਿਧੀ 'ਚ ਸ਼ਾਮਲ ਹੁੰਦਾ ਹੈਗਾ। ਉਹ ਇਹੋ ਜਿਹੇ ਬੰਦੇ ਤੋਂ ਤੁਸੀਂ ਇੱਕ FIR plant ਕਰਾਈ, ਉਹ ਵੀ ਹਿੰਦੂ ਧਰਮ ਦੀਆਂ ਭਾਵਨਾਵਾਂ, ਮਤਲਬ ਉਹਦੇ ਕਹਿੰਦਾ ਮੇਰੀ ਹਿੰਦੂ ਧਰਮ ਦੀਆਂ ਭਾਵਨਾਵਾਂ ਆਹਤ ਹੋ ਗਈਆਂ। ਕਿਹੜੀ ਤਾਂ ਭਾਵਨਾ ਆਹਤ ਹੋਈ ਹੈ? ਕੋਈ ਭਾਵਨਾ ਨਹੀਂ ਆਹਤ ਹੋਈ। ਇਹ ਪਲਾਂਟਡ FIR ਹੈ। ਇਹ ਸਿਰਫ ਜਿਹੜੇ ਲੋਕ ਬੋਲਦੇ ਆ, ਜਿਹੜੇ ਲੋਕ ਆਪਦੀ ਆਵਾਜ਼ ਰੱਖਦੇ ਆ, ਉਹਨਾਂ ਨੂੰ ਚੁੱਪ ਕਰਾਉਣ ਦੀ ਇਹ ਸਕੀਮ ਭਗਵੰਤ ਮਾਨ ਜੀ ਨੇ ਲਾਈ ਹੈ। ਪਰ ਮੈਂ ਸਮਝਦਾ ਭਗਵੰਤ ਮਾਨ ਜੀ ਨੂੰ ਜਾਣ ਲੈਣਾ ਚਾਹੀਦਾ ਵੀ ਜਿੰਨਾ ਉਹ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਨਗੇ, ਉਨੇ ਹੀ ਲੋਕ ਸਪਰਿੰਗ ਵਾਂਗੂ ਉੱਤੇ ਆਉਣਗੇ, ਡਰਦੇ ਨਹੀਂ।
ਬਹੁਤ ਸਾਰੇ ਤੁਹਾਡੇ ਵੱਲੋਂ ਵੀ ਜਿਹੜੇ ਪ੍ਰੋਜੈਕਟ ਜਿਹੜੇ ਨਵੇਂ ਨਵੇਂ RTI ਪਾਈ ਜਾਂਦੀ ਹੈ, ਖੁਲਾਸੇ ਕੀਤੇ ਜਾ ਰਹੇ ਨੇ,
ਬਿਲਕੁਲ, ਜਿੰਨਾ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਉਹਨਾਂ ਉਹ ਉੱਪਰ ਆਣਗੇ। ਬਹੁਤ ਬਹੁਤ ਧੰਨਵਾਦ ਜਸਪ੍ਰੀਤ ਸਾਡੇ ਨਾਲ ਜੁੜੇ ਰਹਿਣ ਦੇ ਲਈ।
ਨਹੀਂ ਦੇਖੋ।
ਤੁਸੀਂ ਆਪਣੀ ਗੱਲਬਾਤ ਜਾਰੀ ਰੱਖ ਸਕਦੇ ਹੋ। ਜਾਣ ਤੋਂ ਪਹਿਲਾਂ ਇੱਕ ਵਾਰ ਤੁਹਾਨੂੰ ਇਹ ਜਾਣਕਾਰੀ ਪੂਰੀ ਦੇ ਦਿੰਦੇ ਹਾਂ ਕਿ ਗ੍ਰਿਫਤਾਰੀ ਕਿਉਂ ਹੋਈ ਹੈ, ਕਿਹਨਾਂ ਧਾਰਾਵਾਂ ਦੇ ਤਹਿਤ ਹੋਈ ਹੈ, ਕੀ ਐਲੀਗੇਸ਼ਨਸ ਨੇ ਜਿਹੜੇ ਉਹ ਮਾਲਵਿੰਦਰ ਮਾਲੀ ਤੇ ਲੱਗੇ ਸੀਗੇ। ਦਰਅਸਲ ਬੀਤੇ ਦਿਨੀ ਮੋਹਾਲੀ ਪੁਲਿਸ ਨੇ ਪਟਿਆਲਾ ਤੋਂ ਇਹ ਗ੍ਰਿਫਤਾਰੀ ਕੀਤੀ ਸੀ। ਮੋਹਾਲੀ CIA ਨੇ IT act ਦੇ ਤਹਿਤ ਕੇਸ ਦਰਜ ਹੋਣ ਦਾ ਹਵਾਲਾ ਦਿੱਤਾ ਸੀਗਾ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀਗਾ, ਪਰ ਪੁਲਿਸ ਨੇ FIR number 107 ਦੇ ਵਿੱਚ IT city ਥਾਣਾ ਮੋਹਾਲੀ ਦੇ ਵਿੱਚ ਇਹ ਕੇਸ ਦਰਜ ਕੀਤਾ। ਭਾਰਤੀ ਨਿਆਂ ਸੰਹਿਤਾ 2023 ਦੀ ਧਾਰਾ 299 ਦੇ ਅਧੀਨ ਜਿਹੜਾ ਇਹ ਕੇਸ ਦਰਜ ਕੀਤਾ, ਜਦ ਕਿ ਧਾਰਾ ਪਹਿਲਾਂ IT ਦੀ ਦੱਸੀ ਜਾ ਰਹੀ ਸੀ ਔਰ ਇੱਥੇ ਆ ਗਿਆ ਕਿ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਹੋਇਆ। ਅਮਿਤ ਜੈਨ ਨਾਮਕ ਵਿਅਕਤੀ ਦੀ ਸ਼ਿਕਾਇਤ ਤੋਂ ਬਾਅਦ ਇਹ ਮਾਮਲਾ ਜਿਹੜਾ ਇਹ ਦਰਜ ਕੀਤਾ ਗਿਆ। ਉਹਨਾਂ ਦਾ ਇਹ ਦਾਅਵਾ ਕਿ ਹਿੰਦੂ ਦੇਵੀ ਦੇਵਤਿਆਂ ਦੇ ਵਿਰੁੱਧ ਟਿੱਪਣੀ ਕੋਈ ਕੀਤੀ ਗਈ ਸੀ, ਉਸ ਤੇ ਉਹਨਾਂ ਨੇ ਸ਼ਿਕਾਇਤ ਕੀਤੀ। ਸ਼ਿਕਾਇਤਕਰਤਾ ਅਮਿਤ ਜੈਨ ਆਮ ਆਦਮੀ ਪਾਰਟੀ ਦਾ ਹੀ ਇੱਕ ਵਰਕਰ ਦੱਸਿਆ ਜਾ ਰਿਹਾ। ਅਮਿਤ ਜੈਨ ਆਪ ਦੇ ਟ੍ਰੇਡ ਵਿੰਗ ਮੋਹਾਲੀ ਦੇ ਜਨਰਲ ਸਕੱਤਰ ਤੇ ਪੰਜਾਬ ਗਊ ਕਮਿਸ਼ਨ ਦਾ ਮੈਂਬਰ ਵੀ ਦੱਸਿਆ ਜਾ ਰਿਹਾ ਹੈ। ਮਾਲੀ ਦੇ ਹੱਕ ਦੇ ਵਿੱਚ ਸਮਾਜਿਕ ਚਿੰਤਕ ਤੇ ਹੋਰਨਾਂ ਸਿਆਸੀ ਪਾਰਟੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਅਦਾਲਤ ਨੇ ਮਾਲਵਿੰਦਰ ਮਾਲੀ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪੁਲਿਸ ਨੇ ਰਿਮਾਂਡ ਤੱਕ ਨਹੀਂ ਮੰਗਿਆ ਔਰ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਔਰ ਇਸੇ ਗੱਲ ਨੂੰ ਲੈ ਕੇ ਅੱਜ 17 ਸੈਕਟਰ ਦੇ ਵਿੱਚ ਇਹ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਹ ਭਾਵੇਂ ਪੱਤਰਕਾਰ ਭਾਈਚਾਰਾ ਹੋਵੇ, ਸਿਆਸੀ ਮਾਹਰ ਹੋਣ, ਬੁੱਧੀਜੀਵੀ ਹੋਣ, ਉਹ ਸਾਰੇ ਪਹੁੰਚੇ ਤੇ ਉਹਨਾਂ ਨੇ ਇਸ ਗ੍ਰਿਫਤਾਰੀ ਦੀ ਜੰਮ ਕੇ ਨਿਖੇਧੀ ਕੀਤੀ ਔਰ ਇਹ ਕਿਹਾ ਕਿ ਫਰੀਡਮ ਆਫ ਸਪੀਚ ਤੇ ਸਿੱਧਾ ਸਿੱਧਾ ਡਾਕਾ ਹੈ, ਇਹ ਅਣ ਐਲਾਨੀ ਐਮਰਜੈਂਸੀ ਹੈ ਕਿ ਜਿਹੜੀ ਆਵਾਜ਼ ਤੁਹਾਡੇ ਖਿਲਾਫ ਉੱਠੇਗੀ ਉਹਨੂੰ ਤੁਸੀਂ ਇਸ ਤਰ੍ਹਾਂ ਦਬਾ ਦਿਓਗੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।